ਦੇਖੀਏ ਜੀ, ਇਹ ਜਿਹੜੀ ਪ੍ਰੈਸ ਵਾਰਤਾ ਹੈ, ਇਹ ਆਪਾਂ 18 ਤਰੀਕ ਨੂੰ ਇੱਕ ਪ੍ਰੈਸ ਵਾਰਤਾ ਕੀਤੀ ਸੀਗੀ, ਜਦੋਂ ਸਾਡੇ ਨੂਰਪੁਰ ਜੱਟਾਂ ਪਿੰਡ ਦੇ ਵਿੱਚ, ਮਾਹਿਲ ਪੁਰ ਦੇ ਵਿੱਚ ਹੀ ਪੈਂਦਾ, ਇਹਦੇ ਵਿੱਚ ਇੱਕ ਬੇਅਦਬੀ ਦਾ ਇਨਸੀਡੈਂਸ ਜਿਹੜਾ ਸੀਗਾ ਰਿਪੋਰਟ ਹੋਇਆ ਸੀਗਾ। ਇਸ ਦੇ ਸੰਬੰਧ ਵਿੱਚ ਜਿਹਦੀ ਆਪਾਂ ਪਹਿਲੀ ਪ੍ਰੈਸ ਵਾਰਤਾ ਕੀਤੀ ਸੀਗੀ, ਉਹਦੇ ਵਿੱਚ ਅਸੀਂ ਇੱਕ FIR number 46 ਦਰਜ ਕੀਤੀ ਸੀਗੀ ਅੰਡਰ ਸੈਕਸ਼ਨ 299। ਬੜੀ ਮੁਸਤੈਦੀ ਦੇ ਨਾਲ ਕੰਮ ਕਰਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀ ਟੀਮਾਂ ਗਠਿਤ ਕੀਤੀਆਂ ਗਈਆਂ, ਇਹਦੇ ਵਿੱਚ ਸਾਡੇ ਜਿਹੜੇ ਡੀਐਸਪੀ ਗੜਸ਼ੰਕਰ ਸੀਗੇ, ਡੀਐਸਪੀ ਡੀ, ਸੀਆਈਏ ਇੰਚਾਰਜ ਤੇ ਮੇਰੇ ਵੱਲੋਂ ਜਿਹੜਾ ਸੀਗਾ ਮੌਕੇ ਦੇ ਉੱਪਰ ਆ ਕੇ ਵਿਜ਼ਿਟ ਕੀਤਾ ਗਿਆ ਤੇ ਅਲੱਗ-ਅਲੱਗ ਪਹਿਲੂਆਂ ਦੇ ਉੱਪਰ ਜਿਹੜੀ ਸੀਗੀ ਅਸੀਂ ਆਪਣੀ ਇਨਵੈਸਟੀਗੇਸ਼ਨ ਆਰੰਭ ਕੀਤੀ। ਇਸ ਇਨਵੈਸਟੀਗੇਸ਼ਨ ਨੂੰ ਅਸੀਂ 24 ਘੰਟਿਆਂ ਦੇ ਅੰਦਰ ਅੰਦਰ ਸਾਡੇ ਜਿਹੜੇ ਡੀਐਸਪੀ ਗੜਸ਼ੰਕਰ ਹੈਗੇ ਤੇ ਹੋਰ ਬਾਕੀ ਜਿਹੜੀ ਟੀਮ ਮੈਂਬਰ ਹੈਗੇ ਆ, ਆਪਾਂ 24 ਘੰਟਿਆਂ ਦੇ ਵਿੱਚ ਵਿੱਚ ਇਸ ਸੈਂਸਿਟਿਵ ਇਸ਼ੂ ਨੂੰ ਟਰੇਸ ਕਰ ਲਿਆ, ਜਿਹਦੇ ਵਿੱਚ ਇੱਕ ਗੁਰਵਿੰਦਰ ਗਿੰਦਾ ਜਿਹੜਾ ਕਿ ਮੋਰਾਵਾਲੀ ਰਹਿਣ ਦਾ ਬੰਦਾ ਹੈ, ਇਹ ਬੰਦਾ ਪੇਸ਼ੇ ਤੋਂ ਪਾਠੀ ਹੈ, ਤਾਂ ਇਹ ਬੰਦਾ ਜਿਹੜਾ ਸੀਗਾ ਅਸੀਂ ਇਹਨੂੰ ਅਰੈਸਟ ਕੀਤਾ।
ਸਰ,
ਇਨਵੈਸਟੀਗੇਸ਼ਨ ਹੈ, ਇਹਦੇ ਵਿੱਚ ਹਾਲ ਦੀ ਘੜੀ ਦੇ ਵਿੱਚ ਕਿਸੇ ਕਨਕਲੂਜਨ ਦੇ ਉੱਪਰ ਆਉਣਾ ਥੋੜਾ ਔਖਾ ਹੈ, ਲੇਕਿਨ ਹਰ ਇੱਕ ਚੀਜ਼ ਜਿਹੜੀ ਆਪਾਂ ਕਰਾਂਗੇ, it will be based on evidences. ਇਸੇ ਕਰਕੇ ਆਪਾਂ ਇਹਦਾ ਇੱਕ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਪ੍ਰੋਕਿਉਰ ਕੀਤਾ ਹੈ ਤੇ ਇਹ ਰਿਮਾਂਡ ਦੇ ਵਿੱਚ ਆਪਾਂ ਬਿਲਕੁਲ ਥੋਰੋਲੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰਾਂਗੇ। ਹਰ ਇੱਕ ਐਂਗਲ ਨੂੰ ਆਪਾਂ ਵਰਕਆਊਟ ਕਰਾਂਗੇ ਕਿ ਕੀ ਇਹਦੇ ਪਿੱਛੇ ਇਹਦੇ ਵੱਲੋਂ ਸਹਿਬਨ ਹੋਇਆ ਸੀਗਾ ਜਾਂ ਇਹਦੇ ਵੱਲੋਂ ਇਹਦੇ ਪਿੱਛੇ ਕਿਸੇ ਬੰਦੇ ਦਾ ਹੱਥ ਸੀਗਾ। ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਆਪਾਂ ਔਨ ਰਿਕਾਰਡ ਡਿਊਰਿੰਗ ਰਿਮਾਂਡ ਲੈ ਕੇ ਆਵਾਂਗੇ।
ਸਰ ਦੇਖਣ
ਬੋਲ ਰਹੇ ਕਿ ਸਾਡੀ ਪੁੱਛਗਿੱਛ ਮੁਤਾਬਿਕ ਹਾਲੇ ਤੱਕ ਉਹ ਬਿਲਕੁਲ ਸਾਊਂਡ ਲੱਗ ਰਿਹਾ, ਸਾਊਂਡ ਮਾਈਂਡ ਲੱਗ ਰਿਹਾ। ਫਿਰ ਵੀ ਆਪਾਂ ਇੱਕ ਡਾਕਟਰ ਓਪੀਨੀਅਨ ਜ਼ਰੂਰ ਲੈਣਾ ਹੁੰਦਾ, ਡਾਕਟਰ ਨੂੰ ਆਪਾਂ ਉਹਨਾਂ ਦਾ ਵੀ ਓਪੀਨੀਅਨ ਜ਼ਰੂਰ ਲੈਣਾ। ਆਪਾਂ ਪੁੱਛਗਿੱਛ ਕੀਤੀ ਹੈ, he is looking fine. ਫਿਰ ਵੀ ਆਪਾਂ ਜਿਹੜਾ ਇਹਦਾ ਮੈਡੀਕਲ ਕਰਵਾਉਣਾ ਹੁੰਦਾ, ਮੈਡੀਕਲ ਦੌਰਾਨ ਜਿਹੜੀ ਹੈਗੀ ਜਿਹੜੀ ਡਾਕਟਰ ਦਾ ਓਪੀਨੀਅਨ ਜਿਹੜਾ ਹੈਗਾ ਉਹ ਵੀ ਲਿਆ ਜਾਏਗਾ।
ਰਮੇਸ਼।